ਅੱਜ ਕਪੂਰਥਲੇ ਸਾਡੇ ਆਮ ਆਦਮੀ ਪਾਰਟੀ ਦੇ ਜਿੰਨੇ ਵੀ ਸਾਡੇ ਆਗੂ ਸਨ, ਸਾਰਿਆਂ ਦੀ ਅਗਵਾਈ ਦੇ ਵਿੱਚ ਡੋਰ ਟੂ ਡੋਰ ਕੀਤਾ ਤੇ ਲੋਕਾਂ ਦੇ ਵਿੱਚ, ਦੁਕਾਨਦਾਰਾਂ ਦੇ ਵਿੱਚ, ਵਰਕਰਾਂ, ਵੋਟਰਾਂ, ਸਪੋਰਟਰਾਂ ਦੇ ਵਿੱਚ ਬੜਾ ਵੱਡਾ ਉਤਸ਼ਾਹ ਵੇਖਣ ਨੂੰ ਮਿਲਿਆ। ਮੈਂ ਆਪਣੇ ਆਮ ਆਦਮੀ ਪਾਰਟੀ ਦੇ ਸਾਰੇ ਆਗੂਆਂ ਦਾ, ਵਰਕਰਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਅੱਜ ਲਾਲਜੀਤ ਭੁੱਲਰ ਦੇ ਨਾਲ ਡੋਰ ਟੂ ਡੋਰ ਕਰਕੇ ਦੁਕਾਨਾਂ ਤੇ ਜਾ ਕੇ ਦੁਕਾਨਦਾਰਾਂ ਨੂੰ, ਘਰਾਂ ਦੇ ਵਿੱਚ ਭੈਣਾਂ ਭਰਾਵਾਂ ਨੂੰ ਅਪੀਲ ਕੀਤੀ ਤੇ ਇੰਨਾ ਅਥਾਹ ਪਿਆਰ ਮਿਲਿਆ। ਮੈਨੂੰ ਲੱਗਦਾ ਵੀ ਹਲਕਾ ਕਪੂਰਥਲਾ ਵੀ ਜਿਹੜਾ ਨਾ ਕਾਂਗਰਸ ਦਾ ਕਿਲ੍ਹਾ, ਰਾਣੇ ਗੁਰਜੀਤ ਦਾ ਕਿਲ੍ਹਾ, ਲੋਕ ਢਾਹ ਢੇਰੀ ਕਰਨਗੇ, ਲੋਕ ਆਮ ਆਦਮੀ ਪਾਰਟੀ ਦੇ ਹੱਕ 'ਚ ਫਤਵਾ ਦੇਣਗੇ। ਮੈਨੂੰ ਤੇ ਲੱਗਦਾ ਵੀ ਸਾਡੇ ਆਗੂਆਂ ਦੀ ਸਾਰਿਆਂ ਦੀ ਪਿਆਰ ਤੇ ਅਗਵਾਈ ਦੇ ਵਿੱਚ ਮੈਨੂੰ ਲੱਗਦਾ ਵੀ ਸਭ ਤੋਂ ਵੱਧ ਲੀਡ ਕਪੂਰਥਲੇ ਵਿਧਾਨ ਸਭਾ ਦੀ ਹੋਊਗੀ। ਪਰਮਾਤਮਾ ਕਿਰਪਾ ਕਰੇ, ਲੋਕ ਬੜੇ ਸਿਆਣੇ ਹੋ ਗਿਆ। ਸਰਦਾਰ ਭਗਵੰਤ ਸਿੰਘ ਮਾਨ ਦੇ ਕੀਤੇ ਦੋ ਸਾਲਾਂ ਦੇ ਕੰਮਾਂ ਨੂੰ ਲੋਕ ਜਿਤਾਉਣਗੇ, ਫਤਵਾ ਦੇਣਗੇ ਤੇ ਅੱਗੇ ਵੀ ਆਉਣ ਵਾਲੇ ਸਮੇਂ ਦੇ ਵਿੱਚ ਵਾਰ-ਵਾਰ ਸਰਕਾਰ ਜਿਵੇਂ ਦਿੱਲੀ 'ਚ ਰਿਪੀਟ ਹੋਈ, ਉਸੇ ਤਰ੍ਹਾਂ ਪੰਜਾਬ 'ਚ ਵੀ ਸਤਾਈ, ਬੱਤੀ, ਸੈਂਤੀ, ਬਤਾਲੀ, ਸੰਤਾਲੀ ਤੱਕ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਹੋਊ।
ਅਸੀਂ ਅੱਜ ਬੜੇ ਉਤਸ਼ਾਹ ਨਾਲ ਅੱਜ ਸੌ ਮੋਟਰਸਾਈਕਲ ਲੈ ਕੇ ਮੇਰੀ ਸਾਰੀ ਸਮੁੱਚੀ ਟੀਮ ਪਹੁੰਚੀ ਹੋਈ ਆ। ਇਸ ਕਰਕੇ ਅਸੀਂ ਕਿਉਂਕਿ ਭੁੱਲਰ ਜੀ ਦੇ ਅੱਜ ਬਾਈਕ ਰੈਲੀ ਆ, ਅਸੀਂ ਉਹ ਰੈਲੀ ਕੱਢ ਰਹੇ ਆ। ਇੰਨੀ ਗਰਮੀ ਵਿੱਚ ਤੁਸੀਂ ਦੇਖੋ ਕਿੱਡਾ ਲੋਕਾਂ ਦੇ ਵਿੱਚ ਇੱਕ ਉਤਸ਼ਾਹ ਪੈਦਾ ਹੋਇਆ ਹੋਇਆ, ਜੇ ਲੋਕਾਂ 'ਚ ਇੰਨਾ ਜੋਸ਼ ਭਰਿਆ ਹੋਇਆ, ਕਿਉਂਕਿ ਜੋਸ਼ ਇਸ ਕਰਕੇ ਭਰਿਆ ਭਗਵੰਤ ਮਾਨ ਜੀ ਦੀਆਂ ਵਧੀਆ ਨੀਤੀਆਂ ਤੋਂ, ਵਧੀਆ ਕੰਮਾਂ ਤੋਂ ਲੋਕ ਭਗਵੰਤ ਮਾਨ ਜੀ ਦੀਆਂ ਵਧੀਆ ਕਾਰ- ਕਾਰਜ ਕਰਕੇ ਲੋਕ ਆਮ ਆਦਮੀ ਪਾਰਟੀ ਨਾਲ ਜੁੜ ਰਹੇ ਆ।
ਅੱਜ ਦੇ ਦਿਨ ਜਦੋਂ ਸਾਡੇ ਆਮ ਆਦਮੀ ਪਾਰਟੀ ਦੇ ਲੋਕ ਸਭਾ ਖਡੂਰ ਸਾਹਿਬ ਤੋਂ ਉਮੀਦਵਾਰ ਜੋ ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ ਕਪੂਰਥਲਾ ਵਿਖੇ ਪਹੁੰਚ ਰਹੇ ਨੇ ਤੇ ਉਹਨਾਂ ਦਾ ਜੀ ਆਇਆਂ ਨੂੰ ਆਖਦੇ ਹੋਏ ਸਾਡੀ ਪੂਰੀ ਆਮ ਆਦਮੀ ਪਾਰਟੀ ਦੀ ਟੀਮ ਜਿਹੜੀ ਹੈਗੀ ਆ, ਦਰਜਾ ਬਦਰਜਾ ਵਲੰਟੀਅਰ ਸਾਹਿਬਾਨ ਇੱਥੇ ਪਹੁੰਚੇ ਹੋਏ ਨੇ ਤੇ ਅੱਜ ਪਹਿਲਾ ਦਿਨ ਉਹਨਾਂ ਦਾ ਕਪੂਰਥਲੇ ਆਉਣ ਦਾ। ਰੋਡ ਸ਼ੋਅ ਦੇ ਰੂਪ ਦੇ ਵਿੱਚ ਅਸੀਂ ਕਪੂਰਥਲੇ ਦੇ ਬਾਜ਼ਾਰਾਂ ਦੇ ਵਿੱਚੋਂ ਹੁੰਦੇ ਹੋਏ ਇਹ ਮੰਦਿਰ ਮਾਤਾ ਭੱਦਰਕਾਲੀ ਜੀ ਵਿਖੇ ਉੱਥੇ ਮੱਥਾ ਟੇਕ ਕੇ ਉੱਥੇ ਸਮਾਪਤੀ ਕਰਾਂਗੇ ਅਤੇ ਘਰ ਘਰ ਜਾ ਕੇ ਸੁਨੇਹਾ ਪਹੁੰਚਾਵਾਂਗੇ। ਇਹ ਅਹਿਦ ਹੈਗਾ ਸਾਰੇ ਹਰੇਕ ਵਲੰਟੀਅਰ ਸਾਹਿਬਾਨਾਂ ਦਾ, ਘਰ ਘਰ ਜਾ ਕੇ ਜਿਹੜਾ ਸੁਨੇਹਾ ਪਹੁੰਚਾਵਾਂਗੇ। ਪਿਛਲੇ ਦੋ ਸਾਲਾਂ ਦੀ ਕਾਰਗੁਜ਼ਾਰੀ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇਹ ਜਿਹੜੇ ਆਪਣੇ ਕਾਰਜ ਕਾਲ ਦੌਰਾਨ ਜਿਹੜੇ ਦੋ ਸਾਲਾਂ ਦੇ ਵਿੱਚ ਉਹਨਾਂ ਨੇ ਜਿਹੜਾ ਆਮ ਲੋਕਾਂ ਦੇ ਲਈ, ਜਿਹੜਾ ਗਰੀਬ ਵਰਗ ਦੇ ਲੋਕਾਂ ਦੇ ਲਈ ਜਿਹੜਾ ਇਹ ਇਹ ਸਭ ਤੋਂ ਚੰਗੇ ਕੰਮ ਕੀਤੇ ਨੇ, ਚਾਹੇ ਉਹ ਬਿਜਲੀ ਦੇ ਜ਼ੀਰੋ ਬਿੱਲ ਹੋਣ, ਚਾਹੇ ਮੁਹੱਲਾ ਕਲੀਨਿਕ ਹੋਣ, ਚਾਹੇ ਬੇਰੋਜ਼ਗਾਰ ਜਿਹੜੇ ਲੋਕ ਹੈਗੇ ਨੇ ਉਹਨਾਂ ਨੂੰ ਰੁਜ਼ਗਾਰ ਦੇਣ ਦੇ ਲਈ ਕੱਚੇ ਮੁਲਾਜ਼ਮਾਂ ਨੂੰ ਪੱਕਾ ਕੀਤਾ ਗਿਆ ਹੋਵੇ, ਨਵੀਆਂ ਭਰਤੀਆਂ ਹੋਣ, ਚਾਹੇ ਨਹਿਰੀ ਸਿੰਚਾਈ ਵਿਭਾਗ ਦਾ ਕੰਮ ਹੋਵੇ, ਖੇਤਾਂ ਦੇ ਵਿੱਚ ਕਿਵੇਂ ਨਹਿਰੀ ਸਿੰਚਾਈ ਵਿਭਾਗ ਕੰਮ ਕਰ ਰਹੀ ਹੈ ਤੇ ਪੰਜਾਬ ਦਾ ਅੰਮ੍ਰਿਤ ਰੂਪੀ ਪਾਣੀ ਜਿਹੜਾ ਹੈਗਾ ਆ ਉਹ ਬਚਾਇਆ ਜਾ ਰਿਹਾ ਹੈਗਾ। ਹਰੇਕ ਤਰ੍ਹਾਂ ਦਾ, ਚਾਹੇ ਤੁਸੀਂ ਸੜਕ ਸੁਰੱਖਿਆ ਫੋਰਸ ਨਹੀਂ ਲੈ ਕੇ ਗੱਲ ਕਰ ਲਓ, ਹਰੇਕ ਪਾਸੋਂ ਜਿਹੜਾ ਪੰਜਾਬ ਹੈਗਾ ਦੁਬਾਰਾ ਤੋਂ ਸੋਨੇ ਦੀ ਚਿੜੀ ਬਣ ਰਿਹਾ ਹੈਗਾ। ਇਮਾਨਦਾਰ ਮੁੱਖ ਮੰਤਰੀ ਦੀ ਜਿਹੜੀ ਛਵੀ ਹੈਗੀ ਆ, ਉਹ ਲੋਕਪ੍ਰਿਯਤਾ ਹੋਣ ਕਰਕੇ ਅੱਜ ਤੁਸੀਂ ਦੇਖ ਸਕਦੇ ਹੋ, ਸਾਰੇ ਬੰਨੇ ਕੈਮਰਾ ਘੁਮਾਓ ਕਿ ਕਿਵੇਂ ਆਮ ਆਦਮੀ ਪਾਰਟੀ ਦੇ ਵਲੰਟੀਅਰ ਸਾਹਿਬਾਨਾਂ ਦੇ ਨਾਲ ਆਮ ਲੋਕ ਵੀ ਜਿਹੜੇ ਘਰਾਂ 'ਚ ਉੱਠ ਕੇ ਇੱਥੇ ਆਏ ਨੇ ਔਰ ਇਹ ਅਹਿਦ ਕਰਦੇ ਨੇ ਕਿ ਇੱਕ ਜੂਨ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਆਮ ਆਦਮੀ ਪਾਰਟੀ ਨੂੰ ਸਾਡੇ ਕਪੂਰਥਲੇ ਤੋਂ, ਲੋਕ ਸਭਾ ਖਡੂਰ ਸਾਹਿਬ ਤੋਂ ਸਾਡੇ ਜਿਹੜੇ ਉਮੀਦਵਾਰ ਲਾਲਜੀਤ ਸਿੰਘ ਭੁੱਲਰ ਨੇ, ਉਹਨਾਂ ਨੂੰ ਜਿਤਾ ਕੇ ਪੂਰੇ ਪੰਜਾਬ ਦੇ ਵਿੱਚ ਤੇਰਾਂ ਜ਼ੀਰੋ ਦਾ ਜਿਹੜਾ ਨਾਰਾ ਹੈਗਾ ਉਹ ਬੁਲੰਦ ਕਰ।
ਸੁਖਵੰਤ ਸਿੰਘ ਪੱਡਾ, ਬਹੁਤ ਵਧੀਆ, ਤੁਸੀਂ ਨਾਲ ਹੀ ਸਾਡੇ ਰਹੇ ਆ, ਬਹੁਤ ਵਧੀਆ ਹੰਗਾਰਾ ਸੀਗਾ। ਲੇਕਿਨ ਥੋੜ੍ਹੀ ਇਹ ਸੀਗੇ ਕਿ ਸਾਨੂੰ ਸ਼ੋਰਟ ਟਾਈਮ ਦੇ ਵਿੱਚ ਹੀ ਇਹ ਮੈਸੇਜ ਮਿਲਿਆ ਸੀਗਾ ਔਰ ਕੱਲ੍ਹ ਸ਼ਾਮ ਤੋਂ ਅਰੇਂਜਮੈਂਟ ਸ਼ੁਰੂ ਹੋਇਆ ਔਰ ਥੋੜ੍ਹੇ ਟਾਈਮ ਦੇ ਵਿੱਚ ਹੀ ਮਤਲਬ ਬਹੁਤ ਵਧੀਆ ਲੋਕਾਂ ਦਾ, ਆਪ ਮੁਹਾਰੇ ਲੋਕਾਂ ਦਾ ਜਿਹੜਾ ਆਉਣਾ ਇੱਕ ਬਹੁਤ ਇੱਕ ਇੱਕ ਚੰਗਾ ਸਾਈਨ ਹੈ।